ਦੋ ਸਕੇ ਭਰਾਵਾਂ ਵੱਲੋਂ ਇੱਕੋ ਕੁੜੀ ਦੇ ਨਾਲ ਵਿਆਹ ਕਰਵਾਇਆ ਗਿਆ ਹਿਮਾਚਲ ਪ੍ਰਦੇਸ਼ ਦਾ ਪਿੰਡ ਅਖшлай ਛਲਾਈ ਛਲਾਈ ਦੇ ਵਿੱਚ ਇਹ ਵਿਆਹ ਹੋਇਆ ਏ ਦੋ ਸਕੇ ਭਰਾਵਾਂ ਨੇ ਜਿਨ੍ਹਾਂ ਵਿੱਚੋਂ ਇੱਕ ਵਿਦੇਸ਼ ਦੀ ਧਰਤੀ ਤੇ ਰਹਿੰਦਾ ਸੀ ਉੱਥੇ ਆਪਣਾ ਬਿਜ਼ਨਸ ਚਲਾਉਂਦਾ ਤੇ ਇੱਕ ਭਰਾ ਇੱਥੇ ਸਰਕਾਰੀ ਨੌਕਰੀ ਕਰਦਾ ਜਲ ਵਿਭਾਗ ਮਹਿਕਮੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਨਾਂ ਦੋ ਪੜ੍ਹੇ ਲਿਖੇ ਭਰਾਵਾਂ ਨੇ ਸਕੇ ਭਰਾਵਾਂ ਨੇ ਇੱਕੋ ਕੁੜੀ ਜੀ ਦਾ ਨਾਮ ਸੁਨੀਤਾ ਚੋਹਾਨ ਦੱਸਿਆ ਜਾ ਰਿਹਾ ਉਹਦੇ ਨਾਲ ਵਿਆਹ ਕਰਵਾਇਆ ਤੇ ਜਦੋਂ ਦੀ ਇਹਨਾਂ ਦੇ ਵਿਆਹ ਦੀ ਖਬਰ ਮੀਡੀਆ ਦੇ ਵਿੱਚ ਫੈਲੀ ਆ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ ਇਹਦੇ ਤੇ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ ਸਭ ਤੋਂ ਪਹਿਲਾਂ ਤਾਂ ਦੋਸਤੋ ਤੁਸੀਂ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਤੁਹਾਡੀ ਇਸ ਵਿਆਹ ਬਾਰੇ ਕੀ ਰਾਏ ਆ ਤਾਂ ਫੇਰ ਇੱਥੇ ਖਬਰਾਂ ਆ ਰਹੀਆਂ ਪੁੱਛ ਰਹੇ ਨੇ ਲੋਕ ਸਵਾਲ ਖੜੇ ਕਰ ਰਹੇ ਨੇ ਕਿ ਕੀ ਇਹ ਜਿਹੜੀ ਜਿਹੜਾ ਵਿਆਹ ਹੈ ਇਹ ਹਿੰਦੂ ਮੈਰਿਜ ਐਕਟ ਅਧੀਨ ਆਉਂਦਾ ਕਿਉਂਕਿ ਹਿੰਦੂ ਮੈਰਿਜ ਐਕਟ ਅਧੀਨ ਵੀ ਇੱਕ ਲੜਕਾ ਇੱਕ ਲੜਕੀ ਦਾ ਜਿਹੜਾ ਵਿਆਹ ਉਹਦੀ ਮਨਜ਼ੂਰੀ ਹੀ ਦਿੱਤੀ ਜਾਂਦੀ ਆ ਤੇ ਆਨੰਦ ਕਾਰਜ ਮੈਰਿਜ ਐਕਟਾ ਉਹਦੇ ਵਿੱਚ ਵੀ ਇੱਕ ਲੜਕਾ ਇੱਕ ਲੜਕੀ ਦੇ ਵਿਆਹ ਦੀ ਹੀ ਮਨਜ਼ੂਰੀ ਦਿੱਤੀ ਜਾਂਦੀ ਆ ਬਹੁ ਪਤਨੀਆਂ ਜਾਂ ਬਹੁ ਪਤੀ ਵਿਆਹ ਦੀ ਮਨਜ਼ੂਰੀ ਇਹਨਾਂ ਵਿੱਚ ਨਹੀਂ ਦਿੱਤੀ ਜਾਂਦੀ ਪਰ ਇਹਨਾਂ ਭਰਾਵਾਂ ਦਾ ਕਹਿਣਾ ਹੈ ਕਿ ਸਾਡੇ ਇੱਥੇ ਜਿਹੜੀਆਂ ਪਰੰਪਰਾਵਾਂ ਨੇ ਰੀਤੀ ਰਿਵਾਜ ਨੇ ਉਨ੍ਹਾਂ ਦੇ ਅਨੁਸਾਰ ਅਸੀਂ ਜਿਹੜਾ ਇਹ ਪ੍ਰਾਣੀਆਂ ਰੀਤੀ ਰਵਾਜਾਂ ਨੂੰ ਸੁਰਜੀਤ ਕਰਨ ਵਾਸਤੇ ਜਿਹੜਾ ਇਹ ਵਿਆਹ ਕਰਵਾਇਆ ਦੋ ਭਰਾਵਾਂ ਨੇ ਸਕੇ ਭਰਾਵਾਂ ਨੇ ਇੱਕੋ ਕੁੜੀ ਦੇ ਨਾਲ ਤਾਂ ਇਹਦੇ ਤੇ ਕਾਫੀ ਵੱਡੇ ਸਵਾਲ ਖੜੇ ਹੋ ਗਏ ਨੇ ਦੋਸਤੋ ਤੁਸੀਂ ਹੀ ਦੱਸੋ ਕੀ ਜਿਹੜੇ ਪ੍ਰਾਣੇ ਪ੍ਰਾਤਨ ਰੀਤੀ ਰਵਾਜ ਸੀ ਉਹ ਸਾਰੇ ਸਹੀ ਰੀਤੀ ਰਵਾਜ ਨੇ ਜਿਵੇਂ ਪ੍ਰਾਣੇ ਸਮੇਂ ਦੇ ਵਿੱਚ ਸਤੀ ਪ੍ਰਥਾ ਦੀ ਪ੍ਰਥਾ ਚੱਲਦੀ ਸੀ ਇੱਕ ਪਰੰਪਰਾ ਚੱਲਦੀ ਸੀ ਸਤੀ ਪ੍ਰਥਾ ਦੀ ਨਗਰ ਬਦੂ ਦੀ ਪਰੰਪਰਾ ਚੱਲਦੀ ਸੀ ਕਨਿਆਵਦ ਦੀ ਪਰੰਪਰਾ ਸੀ ਇੱਕ ਰੀਤੀ ਰਿਵਾਜ ਸੀ ਕਈ ਤਰ੍ਹਾਂ ਦੇ ਇਹ ਹੀ ਨਹੀਂ ਹੋਰ ਕਿੰਨੀਆਂ ਸਾਰੀਆਂ ਪ੍ਰਥਾਵਾਂ ਇੱਥੇ ਚੱਲਦੀਆਂ ਸੀ ਪੜ੍ਹਨ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ ਸੀ ਖਾਸ ਤੌਰ ਤੇ ਦਲਤ ਭਾਈਚਾਰੇ ਨੂੰ ਤੇ ਔਰਤਾਂ ਨੂੰ ਪੜ੍ਹਨ ਦਾ ਕੋਈ ਅਧਿਕਾਰ ਨਹੀਂ ਸੀ ਤੇ ਇਹਦੇ ਨਾਲ ਨਾਲ ਹੋਰ ਬਹੁਤ ਸਾਰੇ ਇਹੋ ਜਿਹੇ ਰੀਤੀ ਰਿਵਾਜ ਸੀ ਜਿਹੜੇ ਪਰੰਪਰਾਵਾਦੀ ਰੀਤੀ ਰਿਵਾਜ ਸੀ ਰੂੜੀਵਾਦੀ ਰੀਤੀ ਰਿਵਾਜ ਸੀ ਕੀ ਉਹ ਸਾਰੀਆਂ ਪ੍ਰਥਾਵਾਂ ਉਹ ਸਾਰੇ ਰਿਵਾਜ ਸਹੀ ਸੀ ਜਿਵੇਂ ਸਤੀ ਪ੍ਰਥਾ ਇੱਕ ਔਰਤ ਜਦੋਂ ਉਹਦਾ ਪਤੀ ਮਰ ਜਾਂਦਾ ਸੀਗਾ ਤੇ ਉਹਨੂੰ ਆਪਣੇ ਪਤੀ ਨਾਲ ਜਿੰਦਾ ਜੀ ਜਲਣ ਵਾਸਤੇ ਮਜਬੂਰ ਕੀਤਾ ਜਾਂਦਾ ਸੀ ਕਿ ਤੂੰ ਇਹਦੇ ਨਾਲ ਸੜ ਹੁਣ ਇਹ ਤੈਨੂੰ ਆਪਣੇ ਪਤੀ ਦੇ ਨਾਲ ਸਤੀ ਹੋਣਾ ਪਊਗਾ ਤਾਂ ਹੀ ਤੇਰੇ ਪਤੀ ਦੀ ਜਿਹੜੀ ਗਤੀ ਹੋ ਸਕੇਗੀ ਤਾਂ ਇਸ ਤਰ੍ਹਾਂ ਦੇ ਕਿੰਨੇ ਸਾਰੇ ਰੀਤੀ ਰਿਵਾਜ ਜਿਵੇਂ ਨਗਰ ਬਧੂ ਦਾ ਰੀਤੀ ਰਿਵਾਜ ਸੀ ਵੀ ਇੱਕ ਔਰਤ ਨੂੰ ਪਿੰਡ ਦੇ ਵਿੱਚ ਇੱਕ ਜਵਾਨ ਕੁੜੀ ਨੂੰ ਛੱਡ ਦਿੱਤਾ ਜਾਂਦਾ ਸੀ ਕਿ ਉਹਦੇ ਨਾਲ ਕੋਈ ਕੁਝ ਵੀ ਕਰ ਸਕਦਾ ਇਦਾਂ ਦੇ ਤਰ੍ਹਾਂ-ਤਰ੍ਹਾਂ ਦੇ ਜਿਹੜੇ ਰੀਤੀ ਰਿਵਾਜ ਚੱਲੇ ਆ ਰਹੇ ਸੀ ਸਾਡੇ ਸਮਾਜ ਦੇ ਵਿੱਚ ਕੀ ਉਹ ਸਹੀ ਰੀਤੀ ਰਿਵਾਜ ਨੇ ਕੀ ਜਿਹੜਾ ਕੁਝ ਸਾਡੇ ਪ੍ਰਾਤਨ ਸੱਭਿਆਚਾਰ ਜਾਂ ਰੀਤੀ ਰਿਵਾਜਾਂ ਵਿੱਚ ਸੀ ਉਹ ਸਾਰਾ ਕੁਝ ਸਹੀ ਆ ਕੀ ਉਹਨਾਂ ਨੂੰ ਅਸੀਂ ਸਾਰਾ ਕੁਝ ਸਹੀ ਮੰਨ ਕੇ ਦੁਬਾਰਾ ਤੋਂ ਸਾਨੂੰ ਉਹ ਲੈ ਕੇ ਆਉਣਾ ਚਾਹੀਦਾ ਇਹ ਕੁਝ ਵੱਡੇ ਸਵਾਲ ਨੇ ਇਸ ਘਟਨਾ ਨੇ ਖੜੇ ਕੀਤੇ ਨੇ ਤੁਸੀਂ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਸਤੀ ਪ੍ਰਥਾ ਜਾਂ ਨਗਰਬਧੂ ਕੰਨਿਆ ਬਾਦ ਵਰਗੀਆਂ ਪਰੰਪਰਾਵਾਂ ਸੀ ਜਾਂ ਪੜ੍ਹਾਈ ਲਿਖਾਈ ਦਾ ਬਹੁਤ ਸਾਰੇ ਲੋਕਾਂ ਨੂੰ ਅਧਿਕਾਰ ਨਹੀਂ ਸੀ ਕਈ ਤਰ੍ਹਾਂ ਦੇ ਅੱਜ ਵੀ ਕਈ ਸਾਡੇ ਭਾਰਤ ਦੇ ਸੂਬਿਆਂ ਦੇ ਵਿੱਚ ਇਹੋ ਜੇ ਰੀਤੀ ਰਿਵਾਜ ਅੱਜ ਵੀ ਆ ਜਾਂ ਅਖੌਤੀ ਉੱਚੀਆਂ ਜਾਤਾਂ ਵਾਲੇ ਇਹ ਕਹਿੰਦੇ ਆ ਕਿ ਅਸੀਂ ਜਿਹੜੇ ਛੋਟੀਆਂ ਜਾਤਾਂ ਵਾਲੇ ਲੋਕ ਜਿਨ੍ਹਾਂ ਨੂੰ ਉਹ ਕਹਿੰਦੇ ਆ ਆਪਾਂ ਨਹੀਂ ਮੰਨਦੇ ਵੀ ਉਹਨਾਂ ਨੂੰ ਅਸੀਂ ਆ ਜਿਹੜੇ ਰੀਤੀ ਰਿਵਾਜ ਆ ਉਹ ਕਰਨ ਨਹੀਂ ਦੇਣੇ ਕਿਉਂਕਿ ਸਾਡਾ ਅਧਿਕਾਰ ਆ ਜਿਵੇਂ ਘੂੜੀ ਚੜਨ ਦਾ ਅਧਿਕਾਰ ਹੋ ਗਿਆ ਕਿਸੇ ਥਾਂ ਤੋਂ ਵੀ ਵੱਡੇ ਘਰ ਨੇ ਉੱਚੇ ਅਮੀਰਾਂ ਦੇ ਘਰ ਨੇ ਵੱਡੇ ਲੋਕ ਨੇ ਇਹ ਉਹਨਾਂ ਦੇ ਘਰ ਮੂਰ ਦੀ ਕੋਈ ਜੁੱਤੀ ਪਾ ਕੇ ਨਹੀਂ ਲੰਘ ਸਕਦਾ ਇਦਾਂ ਦੇ ਜਿਹੜੇ ਰੀਤੀ ਰਿਵਾਜ ਚੱਲੇ ਆ ਰਹੇ ਨੇ ਪਰੰਪਰਾਵਾਂ ਦੇ ਨਾਂ ਤੇ ਸੱਭਿਆਚਾਰ ਦੇ ਨਾਂ ਤੇ ਕੀ ਉਹ ਸਾਰੇ ਸਹੀ ਨੇ ਤਾਂ ਜਦੋਂ ਇਹ ਘਟਨਾ ਸਾਹਮਣੇ ਆਈ ਆ ਜਦੋਂ ਦੀ ਛਲਾਈ ਪਿੰਡ ਦੀ ਹਿਮਾਚਲ ਪ੍ਰਦੇਸ਼ ਦੇ ਛਲਾਈ ਪਿੰਡ ਦੀ ਇਹ ਘਟਨਾ ਸਾਹਮਣੇ ਆਈ ਆ ਇਹ ਵਿਵਾਦ ਸਾਹਮਣੇ ਆਇਆ ਤਾਂ ਉਦੋਂ ਦੀ ਕਾਫੀ ਜ਼ਿਆਦਾ ਚਰਚਾ ਇਸ ਵਿਸ਼ੇ ਤੇ ਛੜ ਗਈ ਆ ਤੇ ਤਰ੍ਹਾਂ ਤਰ੍ਹਾਂ ਦੇ ਲੋਕੀ ਇਸ ਗੱਲ ਦੇ ਉੱਪਰ ਇਸ ਵਿਵਾਦ ਦੇ ਉੱਪਰ ਸਵਾਲ ਉਠਾ ਰਹੇ ਨੇ ਕਿ ਐਸੇ ਤਾਂ ਲਗਭਗ ਭਾਰਤ ਦੇ ਅੰਦਰ ਇਹ ਚੀਜ਼ ਖਤਮੀ ਹੋ ਚੁੱਕੀ ਆ ਬਹੁਪਤੀ ਤੇ ਬਹੁ ਪਤਨੀ ਵਾਲੀ ਜਿਹੜੀ ਪ੍ਰਥਾ ਉਹ ਖਤਮ ਹੋ ਚੁੱਕੀ ਆ ਪਰ ਜਿੱਥੇ-ਜਿੱਥੇ ਵੀ ਇਹ ਹੈ ਉੱਥੇ-ਉੱਥੇ ਵੀ ਜ਼ਿਆਦਾਤਰ ਲੜਕੇ-ਲੜਕੀਆਂ ਵੱਲੋਂ ਇਹ ਹੀ ਮੰਗ ਕੀਤੀ ਜਾਂਦੀ ਆ ਕਿ ਜਿਹੜੀ ਇਹ ਪ੍ਰਥਾ ਹੈ ਖਤਮ ਹੋਣੀ ਚਾਹੀਦੀ ਆ ਤਾਂ ਸਾਡੇ ਕਾਨੂੰਨ ਮੁਤਾਬਕ ਵੀ ਖਾਸ ਤੌਰ ਤੇ ਹਿੰਦੂ ਮੈਰਿਜ ਐਕਟ ਤੇ ਸਿੱਖ ਆਨੰਦਕਾਰਜ ਮੈਰਿਜ ਐਕਟ ਵਿੱਚ ਇਹ ਚੀਜ਼ ਨੂੰ ਗਲਤ ਮੰਨਿਆ ਜਾਂਦਾ ਤਾਂ ਪਰ ਜਿਹੜੇ ਇਹ ਪਿੰਡ ਛਲਾਈ ਆ ਹਿਮਾਚਲ ਪ੍ਰਦੇਸ਼ ਦਾ ਜ ਛਲਾਈ ਪਿੰਡ ਆ ਉੱਥੋਂ ਦੇ ਇੱਕ ਵਿਅਕਤੀ ਨੇ ਵਿਸ਼ਨ ਤੋਮਰ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਅੰਦਰ ਇਹੋ ਜੀਆਂ 30 ਤੋਂ ਵੱਧ ਉਦਾਹਰਨਾਂ ਪਈਆਂ ਨੇ ਜਿੱਥੇ ਇੱਕ ਕੁੜੀ ਦੇ ਨਾਲ ਦੋ ਜਾਂ ਤਿੰਨ ਭਰਾਵਾਂ ਨੇ ਵਿਆਹ ਕਰਵਾਇਆ ਤੇ 30 ਤੋਂ ਵੱਧ ਐਗਜ਼ਾਮਪਲਾਂ ਉਹਨਾਂ ਦਾ ਕਹਿਣਾ 30 ਤੋਂ ਵੱਧ ਉਦਾਹਰਨਾਂ ਸਾਡੇ ਪਿੰਡ ਦੇ ਵਿੱਚ ਹੀ ਪਈਆਂ ਨੇ ਪਰ ਇੱਥੇ ਜ਼ਿਆਦਾਤਰ ਵਿਆਹ ਲੋਕਸ਼ੱਭ ਕੇ ਕਰਵਾਏ ਜਾਂਦੇ ਨੇ ਇਸ ਤਰੀਕੇ ਦੇ ਨਾਲ ਓਪਨ ਜਿਵੇਂ ਇਹਨਾਂ ਦੋ ਲੜਕੀਆਂ ਨੇ ਦੋ ਸਕੇ ਭਰਾਵਾਂ ਨੇ ਉਸ ਲੜਕੀ ਦੇ ਨਾਲ ਖੁੱਲੇ ਆਮ ਵਿਆਹ ਕਰਵਾਇਆ ਲੋਕਾਂ ਦੇ ਵਿੱਚ ਚਰਚਾ ਬਣੀ ਆ ਤਿੰਨ ਦਿਨ ਇਹਨਾਂ ਦੀ ਮੈਰਿਜ ਚੱਲੀ ਆ ਤਾਂ ਉਹਨਾਂ ਦਾ ਕਹਿਣਾ ਵੀ ਇਸ ਤਰੀਕੇ ਕਦੇ ਕਿਸੇ ਨੇ ਨਹੀਂ ਕਰਵਾਇਆ ਹੁਣ ਜਦੋਂ ਇਹਨਾਂ ਨੇ ਪਬਲਿਕ ਦੇ ਵਿੱਚ ਆ ਕੇ ਉਹ ਸਾਰਾ ਮਾਮਲਾ ਆਪ ਦਾ ਦੱਸਿਆ ਏ ਪਬਲਿਕ ਨੂੰ ਪਤਾ ਲੱਗਾ ਲੋਕਾਂ ਦੇ ਵਿੱਚ ਮੀਡੀਆ ਦੇ ਵਿੱਚ ਗੱਲ ਆਈ ਆ ਤਾਂ ਇਹ ਵਿਆਹ ਅਨੋਖਾ ਬਣਿਆ ਇਹਦੀ ਚਰਚਾ ਹੋਈ ਆ ਪਰ ਛਲਾਈ ਪਿੰਡ ਦੇ ਵਿੱਚ ਜਿਹੜਾ ਹਟੇ ਇਹ ਜਿਹੜੇ ਭੈਣ ਭਰਾ ਨੇ ਦੋ ਇਹ ਹਟੇ ਭਾਈਚਾਰੇ ਨਾਲ ਸੰਬੰਧ ਦੱਸੇ ਜਾ ਰਹੇ ਆ ਤਾਂ ਉਹਨਾਂ ਦਾ ਕਹਿਣਾ ਛਲਾਈ ਪਿੰਡ ਦੇ ਵਿੱਚ ਕਈ ਇਹੋ ਜਿਹੀਆਂ ਉਦਾਹਰਨਾਂ ਮਿਲਦੀਆਂ ਨੇ ਪਰ ਦੋਸਤੋ ਇਹ ਗੱਲ ਤੁਸੀਂ ਸੋਚੋ ਵਿਚਾਰੇਓ ਜਰੂਰ ਕਿ ਜੋ ਸੱਭਿਆਚਾਰ ਦੇ ਨਾਂ ਤੇ ਹੁੰਦਾ ਜਾਂ ਰੀਤੀ ਰਿਵਾਜਾਂ ਦੇ ਨਾਂ ਤੇ ਹੁੰਦੀ ਹਰ ਗੱਲ ਹੀ ਸਹੀ ਆ ਜਾਂ ਸਾਡੇ ਸੱਭਿਆਚਾਰ ਵਿੱਚੋਂ ਕੁਝ ਗੱਲਾਂ ਰੱਖਣ ਵਾਲੀਆਂ ਨੇ ਚੰਗੀਆਂ ਨੇ ਤੇ ਕੁਝ ਗੱਲਾਂ ਇਦਾਂ ਦੀਆਂ ਵੀ ਨੇ ਜੋ ਬਹੁਤ ਪਿਛਾਖੜੀ ਤੇ ਰੂੜੀਵਾਦੀ ਨੇ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਨਹੀਂ ਕਰਨੀਆਂ ਚਾਹੀਦੀਆਂ ਉਹ ਦੁਬਾਰਾ ਲਾਗੂ ਨਹੀਂ ਹੋਣੀਆਂ ਚਾਹੀਦੀਆਂ ਇੱਥੇ ਚੱਲਦੇ ਚੱਲਦੇ ਇੱਕ ਗੱਲ ਹੋਰ ਕਰ ਲਈਏ ਦੋਸਤੋ ਕਿ ਜਿਹੜੇ ਚਾਈਨਾ ਰੂਸ ਜਪਾਨ ਵਰਗੇ ਦੇਸ਼ ਨੇ ਪੱਛਮੀ ਦੇਸ਼ ਨੇ ਉਹਨਾਂ ਨੇ ਕਿੰਨੀ ਜ਼ਿਆਦਾ ਤਰੱਕੀ ਕੀਤੀ ਹੈ ਕਿੰਨਾ ਜ਼ਿਆਦਾ ਆਪਣੇ ਮੁਲਕਾਂ ਦਾ ਵਿਕਾਸ ਕੀਤਾ ਤੇ ਸਾਡੇ ਲੋਕ ਹਲੇ ਵੀ ਪਰੰਪਰਾਵਾਦੀ ਰੂੜੀਵਾਦੀ ਚੀਜ਼ਾਂ ਦੇ ਵਿੱਚ ਫਸੇ ਪਏ ਨੇ ਅਨਤ ਵਿਸ਼ਵਾਸੀ ਚੀਜ਼ਾਂ ਦੇ ਵਿੱਚ ਫਸੇ ਪਏ ਨੇ ਉਹ ਲੋਕ ਤਰੱਕੀਆਂ ਕਰ ਕਰਕੇ ਕਿੱਥੋਂ ਤੱਕ ਉਹ ਪਹੁੰਚ ਚੁੱਕੇ ਨੇ ਕਿੰਨੀਆਂ ਉਹਨਾਂ ਕੋਲ ਅੱਜ ਆਧੁਨਿਕ ਸਹੂਲਤਾਂ ਜਿਹੜੀਆਂ ਅਸੀਂ ਕਦੇ ਸੋਚ ਵੀ ਨਹੀਂ ਸਕਦੇ ਕਿੰਨਾ ਕੁਸ਼ ਉਹਨਾਂ ਨੇ ਰਬੋਰਡ ਵਗੈਰਾ ਕਿੰਨਾ ਕੁਸ਼ ਤਿਆਰ ਕਰ ਲਿਆ ਜਿਹੜੀਆਂ ਚੀਜ਼ਾਂ ਦਾ ਉਹ ਆਨੰਦ ਅੱਜ ਸਾਇੰਸ ਦੇ ਯੁੱਗ ਵਿੱਚ ਲੈ ਰਹੇ ਨੇ ਤੇ ਸਾਡੇ ਲੋਕ ਅੱਜ ਵੀ ਪਖੰਡੀਆਂ ਦੇ ਡੇਰਿਆਂ ਤੇ ਵੱਖ-ਵੱਖ ਕ੍ਰਿਤੀਆਂ ਵਿੱਚ ਨਾ ਫਸੇ ਹੋਏ ਨੇ ਅੱਜ ਵੀ ਅੰਧਵਿਸ਼ਵਾਸਾਂ ਦੇ ਵਿੱਚ ਫਸੇ ਹੋਏ ਨੇ ਪੁਸ਼ਾਖੜੀ ਚੀਜ਼ਾਂ ਵੱਲ ਅੱਜ ਵੀ ਭਾਈਦੇ ਨੇ ਅਗਾਹ ਚਾਹੀਦਾ ਤਾਂ ਇਹ ਆ ਕਿ ਜਿਵੇਂ ਜਿੰਨੀ ਛੇਤੀ ਸਮੇਂ ਨੇ ਵਿਕਾਸ ਕੀਤਾ ਏ ਬਾੱਕੀ ਦੇਸ਼ਾਂ ਨੇ ਤਰੱਕੀ ਕੀਤੀ ਆ ਸਾਡੇ ਤੱਕ ਵੀ ਉਹ ਆਧੁਨਿਕ ਚੀਜ਼ਾਂ ਥੋੜੀਆਂ ਬਹੁਤੀਆਂ ਪਹੁੰਚ ਰਹੀਆਂ ਨੇ ਤਾਂ ਸਾਡੇ ਮੁਲਕ ਨੂੰ ਵੀ ਉਹਨਾਂ ਤੋਂ ਸਿੱਖਿਆ ਲੈ ਕੇ ਸਾਡੇ ਲੋਕਾਂ ਨੂੰ ਵੀ ਅਗਾਹ ਵਧਣਾ ਚਾਹੀਦਾ ਪਰ ਸਾਡੇ ਲੋਕ ਅੱਜ ਵੀ ਜਿਹੜੇ ਪੁਸ਼ਾਖੜੀ ਚੀਜ਼ਾਂ ਦੇ ਵਿੱਚ ਉਲਝੇ ਪਏ ਨੇ ਪੜਾ ਪਛਾਖੜੀ ਜਿਹੜੇ ਰੀਤੀ ਰਿਵਾਜ ਆ ਉਹਨਾਂ ਦੇ ਵਿੱਚ ਅੱਜ ਵੀ ਉਲਝ ਰਹੇ ਨੇ ਤੇ ਜਿਹੜੇ ਦੂਸਰੇ ਦੇਸ਼ ਨੇ ਉਹਨਾਂ ਨੇ ਕਿੰਨਾ ਵਿਕਾਸ ਕਰ ਲਿਆ ਪਰ ਖੈਰ ਸਾਡੇ ਇੱਕ ਇੱਕ ਚੁਟਕਲਾ ਸੋਸ਼ਲ ਮੀਡੀਆ ਤੇ ਆਮ ਘੁੰਮਦਾ ਨਜ਼ਰ ਆਉਂਦਾ ਕਹਿੰਦੇ ਕਿ ਜਿਹਦੇ ਆਪਣੇ ਘਰ ਦੇ ਵਿੱਚ ਕੋਈ ਥਾਂ ਨਹੀਂ ਹੁੰਦੀ ਉਹਦੇ ਘਰ ਵਿੱਚ ਬਾਬੇ ਦੀ ਵੀ ਥਾਂ ਇਕ ਲਿਆਉਂਦੀ ਆ ਤੇ ਜਿਨ੍ਹਾਂ ਦੇ ਆਪਣੇ ਘਰ ਵਿੱਚ ਹੀ ਇੰਨਾ ਕੋਸ਼ਾ ਅਮੀਰ ਨੇ ਲੋਕ ਉਹਨਾਂ ਦੇ ਘਰ ਕਦੇ ਕੋਈ ਬਾਬਾ ਆਇਆ ਹੀ ਨਹੀਂ ਮਤਲਬ ਸਾਡੇ ਗਰੀਬੀਆਂ ਤੰਗੀਆਂ ਤਰਸ਼ੀਆਂ ਮਾਰੇ ਲੋਕ ਵੱਖ-ਵੱਖ ਆਂਧਵਿਸ਼ਵਾਸੀ ਥਾਵਾਂ ਤੇ ਜਾਂਦੇ ਨੇ ਕਿ ਸ਼ਾਇਦ ਸਾਨੂੰ ਇੱਥੋਂ ਕੁਝ ਪ੍ਰਾਪਤ ਹੋ ਜਾਊਗਾ